ਤਰਨ ਤਾਰਨ ਦੀ ਕਾਨੂੰਨ ਵਿਵਸਥਾ ਤੇ ਫਿਰ ਸਵਾਲ ਖੜ੍ਹੇ। ਬੀਤੀ ਰਾਤ ਤਰਨ ਤਾਰਨ ਦੇ Sarhali ਇਲਾਕੇ ਵਿੱਚ ਇੱਕ ਨੌਜਵਾਨ ਦੀ ਲਈ ਗਈ ਜਾਨ। ਇੱਕ ਮਾਮੂਲੀ ਰੰਜਿਸ਼ ਨੇ ਲੈ ਲਈ ਇੱਕ ਪਲੇਅਰ ਦੀ ਕੀਮਤੀ ਜਾਨ। ਸੂਚਨਾ ਮੁਤਾਬਕ ਤਰਨ ਤਾਰਨ ਦੇ Sarhali ਵਿਖੇ ਬੀਤੀ ਦੇਰ ਰਾਤ Sarhali ਦੀ ਦਾਣਾ ਮੰਡੀ ਵਿੱਚ ਨੌਜਵਾਨ ਵਾਲੀਬਾਲ ਪਲੇਅਰ ਬਿਬੇਕ ਸਿੰਘ ਪੁੱਤਰ ਸ਼ਮਸ਼ੇਰ ਸਿੰਘ ਵਾਸੀ ਠੱਠਾ ਨੂੰ ਬੁਲਾ ਕੇ ਕਿਰਚ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਮਾਮਲਾ ਮਾਮੂਲੀ ਰੰਜਿਸ਼ ਨਾਲ ਜੁੜਿਆ ਹੋਇਆ ਹੈ। ਉਧਰ ਪੁਲਿਸ ਨੇ ਮੁੱਖ ਸਾਜ਼ਿਸ਼ਕਾਰੀ ਦੇ ਤੌਰ ਤੇ ਮਨਜਿੰਦਰ ਸਿੰਘ ਉਰਫ ਮਣੀ ਅਤੇ ਉਸ ਦੇ ਸਾਥੀਆਂ ਖਿਲਾਫ ਕਤਲ ਦਾ ਮਾਮਲਾ ਦਰਜ ਕਰ ਲਿਆ ਹੈ। Sarhali ਥਾਣੇ ਦੀ ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। ਇੱਕ ਹੋਰ ਨੌਜਵਾਨ ਦੀ ਮੌਤ ਨੇ ਇਲਾਕੇ 'ਚ ਸੋਗ ਦੀ ਲਹਿਰ ਦੌੜਾ ਦਿੱਤੀ ਹੈ। ਬਿਬੇਕ ਸਿੰਘ ਇੱਕ ਉੱਭਰਦਾ ਹੋਇਆ ਖਿਡਾਰੀ ਸੀ, ਜਿਸ ਦੀ ਮੌਤ ਨੇ ਕਈ ਸਵਾਲ ਖੜ੍ਹੇ ਕਰ ਦਿੱਤੇ ਹਨ।
ਗੱਲਬਾਤ ਤੇ ਕੋਈ ਨਹੀਂ, ਆਪਸ ਵਿੱਚ ਮੁੰਡਿਆਂ ਦੀ ਕੋਈ ਮਾੜੀ ਮੋਟ ਫੋਨ ਫਾਨ ਤੇ ਝਗੜਾ, ਕਿਤੇ ਪਰਸੋਂ ਚੌਥੇ ਵੀ ਦੱਸਦੇ ਝਗੜਾ ਹੋਇਆ ਹੈ, ਲੜੇ ਆਪਸ ਵਿੱਚ ਮਾੜਾ ਮੋਟ। ਤੇ ਅੱਜ ਵੀ ਫੇਰ ਫੋਨ ਕਰਕੇ ਗਾਲਾਂ ਗੁਲਾਂ ਕੱਢਦੇ ਸੀ ਮੁੰਡੇ ਨੂੰ, ਤੁਹਾਨੂੰ ਸਾਦੇ ਸੀ, ਉਹ Sarhali ਸਾਹਿਬ ਦਾਣਾ ਮੰਡੀ ਚਲੇ ਗਿਆ।
ਫੋਨ ਤੇ ਧਮਕੀਆਂ ਦਿੰਦੇ ਸੀ ਇਹਨੂੰ।
ਧਮਕੀਆਂ ਧਮਕੀਆਂ ਦਿੰਦੇ ਸੀ ਤੇ ਇਹ ਇਕੱਲਾ ਹੀ ਚਲੇ ਗਿਆ। ਤੇ ਜਦੋਂ ਗਿਆ ਤੇ ਇਹਨੇ ਆਖਿਆ, ਦੱਸੋ ਰੋਜ਼ ਮੈਨੂੰ ਗਾਲਾਂ ਕੱਢਦੇ, ਚੱਕਰ ਕੀ ਆ? ਇਹ ਮੁੰਡਾ ਵਾਲੀਬਾਲ ਦਾ ਪਲੇਅਰ ਸੀ, ਚੰਗਾ ਚੰਗਾ ਪਰਿਵਾਰ ਦਾ ਸੀ, ਚੰਗਾ ਇੱਕ ਭਰਾ ਦਾ ਕੈਨੇਡਾ ਗਿਆ। ਤੇ ਜਦੋਂ ਗਿਆ ਤੇ ਇਹਨੇ ਪੁੱਛਿਆ, ਉਹਨਾਂ ਕੋਈ ਗੱਲ ਨਹੀਂ ਸੁਣੀ। ਮੁੰਡਾ Sarhali ਦਾ ਦੱਸਦੇ ਮਣੀ ਮਣੀ ਮੁੰਡੇ ਦਾ ਨਾਂ, ਉਹਨੇ ਕਿਰਚ ਕੱਢ ਕੇ ਆ ਸਿੱਧੀ ਦਿਲ ਤੇ ਮਾਰੀ। ਇਹ ਡਿੱਗ ਪਿਆ, ਡਿੱਗ ਕੇ ਉੱਠ ਕੇ ਤੇ ਉਹਨੂੰ ਫੜਨ ਲੱਗਾ, ਉਹਨਾਂ ਦੂਜਾ ਵਾਰ ਕੀਤਾ ਕਿਰਚ ਦਾ, ਉਹ ਦਿਲ ਦੀ ਦੂਜੀ ਸਾਈਡ ਤੇ ਏਡਾ ਵੱਡਾ ਪਿਆ, ਘੱਟ ਤੋਂ ਘੱਟ ਇੱਕ ਗਿੱਠ ਹੋਣਾ, ਤੇ ਉੱਥੇ ਹੀ ਉਹ ਡਿੱਗ ਪਿਆ।
ਕਿੰਨੇ ਸਾਲ ਦਾ ਸੀ ਵੀਰੇ?
ਸੋ- ਸਾਢੇ ਕੁ ਸੋਲਾਂ, ਸੋਲਾਂ ਸਾਢੇ ਸੋਲਾਂ ਸਾਲ ਦੀ ਉਮਰ ਹੈ।
ਤੇ ਖਿਡਾਰੀ ਕਾਹਦਾ ਸੀ ਵੀਰੇ ਪਲੇਅਰ?
ਵਾਲੀਬਾਲ ਦਾ ਵਾ ਖਿਡਾਰੀ।
ਤੇ ਇੱਥੇ ਖੇਡਦਾ ਸੀ ਵੀਰ ਕਿ ਜਲੰਧਰ ਜਲੰਧਰ ਅਕੈਡਮੀ
ਜਲੰਧਰ ਅਕੈਡਮੀ ਟੂਰਨਾਮੈਂਟ ਜਾਂਦਾ ਹੈ, ਜਲੰਧਰ ਅਕੈਡਮੀ 'ਚ। ਹਾਂਜੀ।
ਕੀ ਪਰ- ਆਪਾਂ ਪੁਲਿਸ ਤੋਂ ਕੀ ਮੰਗ ਕਰਦੇ ਹੋਣੇ ਆਪਾਂ?
ਮੰਗ ਕਰਦੇ ਸਖਤ ਤੋਂ ਸਖਤ ਕਾਰਵਾਈ ਹੋਵੇ ਕਿ ਉਹਨੂੰ ਉਮਰ ਕੈਦ ਹੋਣੀ ਚਾਹੀਦੀ ਜਾਂ ਫਾਂਸੀ ਹੋਵੇ ਇਹੋ ਜਿਹੇ ਬੰਦੇ ਨੂੰ।
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਨੌਜਵਾਨ ਮਾਪਿਆਂ ਦਾ ਇਕੱਲਾ ਦੋ ਪੋਤੇ ਸੀ, ਇੱਕ ਕੈਨੇਡਾ 'ਚ ਆ, ਤੇ ਬੇੜਾ ਗਰਕ ਕਰਕੇ ਰਸਤਾ ਘਰ ਦਾ ਸਾਰਾ ਘਰ ਹੀ ਬਰਬਾਦ ਹੋ ਗਿਆ।
ਇੱਕ ਇੱਕ ਦੇ ਨਾਲ
ਸਕੂਲ ਪੜ੍ਹਦੇ ਮੁੰਡੇ, ਉਹ ਮਾੜੀ ਮੋੜ ਪਹਿਲਾਂ ਗੱਲ ਹੋਈ ਤੇ ਮੈਂ ਬਾਈਕ ਪਾ ਗਿਆ, ਮੇਰੇ ਨਾਲ ਰਤਾ ਸੀ। ਤੇ ਬਾਅਦ ਚ ਉਹਦੇ ਬਾਅਦ ਚੱਲਦਾ ਕਿ ਧਮਕੀਆਂ ਦਿੰਦੇ ਰਹੇ ਮੁੰਡੇ ਉਹ। ਤੇ ਮੈਂ ਉਹਨਾਂ ਨਾਲ ਕੋਈ ਗੱਲ ਨਹੀਂ ਪੁੱਤ, ਕੁੱਤੇ ਆਪਾਂ ਉਹਦੇ ਰਹਿੰਦੇ ਰਹਿਣ ਦੇ। ਤੇ ਤੇ ਪੈਂਤੀ ਚਾਲੀ ਜਣੇ ਆਏ, ਕੋਈ ਫੜਾਓ ਚਲੇ ਗਏ, ਦੋ ਤਿੰਨ ਹੀ ਹੋਰ ਉਹਨਾਂ ਬੜਾ ਮਾਰ। ਉਹਨਾਂ ਨੇ ਇਹ ਵੀ ਜੇ ਜਾਰੀ ਪੈਣ ਕਿ ਨਹੀਂ ਪੈ ਜਾਣਗੇ।
ਇਹ ਇਕੱਲਾ ਸੀ?
ਇਹ ਗੱਲ ਹੈ।
ਕੀ ਨਾਮ ਸੀ ਵੀਰ ਦਾ?
ਬਲਬੀਰ ਵੀ ਸਿੰਘ।
ਤੇ ਪਲੇਅਰ ਵੀ ਸੀ ਇਹ?
ਵਾਲੀਬਾਲ ਦਾ।
ਤੇ ਕਿੱਥੇ ਖੇਡਦਾ ਸੀ ਵੀਰ?
ਜਲੰਧਰ ਸਪੋਰਟਸ ਸਕੂਲ।
ਤੇ ਮਾਰਿਆ ਕੀ ਨੇ?
ਕਿਰਚ ਤੇ ਦਾਤਰ।
ਇੱਥੇ ਦਾ ਇਕੱਲਾ ਗਿਆ ਵੀਰ ਘਰੋਂ?
ਕੱਲੇ ਗਏ, ਦੂਜਾ ਸਪੀਡ ਜਾਂਦਾ ਜਿਵੇਂ।
ਇੱਕ ਅੱਜ ਮਰਡਰ ਹੋਇਆ, ਕੀ ਮਾਮਲਾ ਸਰ?
ਇੱਥੇ ਇੱਕ Sarhali, ਜਿਹੜਾ Sarhali ਪਿੰਡ ਹੈ, Sarhali ਥਾਣਾ, ਉੱਥੇ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੀ ਮੰਡੀ ਹੈ ਉੱਥੇ ਲੜਾਈ ਹੋ ਗਈ ਹੈ ਅਤੇ ਉੱਥੇ ਇੱਕ ਬੰਦੇ ਦੀ ਉਸ ਦੌਰਾਨ ਡੈਥ ਹੋ ਜਾਂਦੀ ਹੈ। ਜਦੋਂ ਉੱਥੇ ਮੌਕਾ ਜਾ ਕੇ ਦੇਖਿਆ ਜਾਂਦਾ ਹੈ ਅਤੇ ਉੱਥੇ ਆਪਾਂ ਦੇਖਦੇ ਹਾਂ ਕਿ ਜਿਹੜੀ ਡੈੱਡ ਬੋਡੀ ਹੈ ਉਹਨੂੰ ਉਹਦੇ ਦੋਸਤ ਲੈ ਕੇ ਜਾ ਚੁੱਕੇ ਹੈ ਅਤੇ ਉੱਥੇ ਖੂਨ ਡੁੱਲਿਆ ਹੋਇਆ ਸੀ।
ਜੀ।
ਇਹਦੇ ਅੰਦਰ ਕਿਰਚ ਦਾ ਯੂਜ਼ ਕੀਤਾ ਗਿਆ। ਮਰਨ ਵਾਲੇ ਦਾ ਨਾਂ ਹੈਗਾ ਵਿਵੇਕਦੀਪ ਸਿੰਘ, ਜਿਹੜਾ ਕਿ ਠੱਠੇ ਪਿੰਡ ਦਾ ਰਹਿਣ ਵਾਲਾ ਹੈ।
ਪਲੇਅਰ ਸੀ ਮੁੰਡਾ ਸਰ?
ਹਾਂਜੀ, ਕਹਿ ਰਹੇ ਕਿ Bolibol ਦਾ ਪਲੇਅਰ ਹੈ।
ਤੇ ਸਰ, ਕਾਰਨ ਕੋਈ ਮਾਰਨ ਦਾ, ਆਪਸੀ ਰੰਜਿਸ਼?
ਹਾਂ, ਇਹਨਾਂ ਦੀ ਆਪਸੀ ਸਕੂਲ ਲੈਵਲ ਤੋਂ ਹੀ ਰੰਜਿਸ਼ ਬਾਈ ਚੱਲਦੀ ਆ ਰਹੀ ਸੀ ਅਤੇ ਐਗਜ਼ੈਕਟ ਰੀਜ਼ਨ ਆਪਾਂ ਵੈਰੀਫਾਈ ਕਰ ਰਹੇ ਹਾਂ ਅਤੇ ਦੋਸ਼ੀਆਂ ਦੀ ਭਾਲ ਕਰ ਰਹੇ ਹਾਂ ਆਪਾਂ।
ਕਿੰਨੇ ਕੁ ਮੁੰਡੇ ਸੀ ਸਰ ਜਿਨ੍ਹਾਂ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਲਗਭਗ ਪੰਜ ਛੇ ਬੰਦੇ ਆਏ ਸੀ ਜਿਨ੍ਹਾਂ ਨੇ ਘਟਨਾ ਨੂੰ ਅੰਜਾਮ ਦਿੱਤਾ।
ਤੇ ਸਰ, ਮ੍ਰਿਤਕ ਦੇ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ?
ਹਾਂਜੀ, ਪੋਸਟਮਾਰਟਮ ਲਈ ਭੇਜਤਾ ਆਪਾਂ।
ਤੇ ਕੋਈ ਹੋਰ ਕੋਈ ਕਲੂ ਵਗੈਰਾ ਇਸ ਮਾਮਲੇ 'ਚ?
ਕਲੂ ਇਹ ਕਿ ਆਪਾਂ ਹਜੇ ਚੰਗੀ ਤਰ੍ਹਾਂ ਚੈੱਕ ਕਰ ਰਹੇ ਹਾਂ ਅਤੇ ਇੱਕ ਅੱਧਾ ਇੱਕ ਦੋ ਆਪਾਂ ਸ਼ੱਕੀ ਬੰਦੇ ਵੀ ਰਾਉਂਡ ਅਪ ਕੀਤੇ ਆ, ਉਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਅਤੇ ਜਲਦੀ ਆਪਾਂ ਇਹਨੂੰ ਟਰੇਸ ਕਰ ਲਵਾਂਗੇ।